ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪੜ੍ਹਦੇ, ਸਾਤੋਂ ਆਕਾਸ਼ ਸਾਤੋਂ ਪਤਾਲ ਬਿਛਰਿਓ ਅਦ੍ਰਿਸ਼ਟ ਜਿਹ ਕਰਮਜਾਰ। ਤੋਂ ਉੱਪਰ ਨੂੰ ਸੱਤ ਆਕਾਸ਼ ਹੁੰਦੇ ਨੇ, ਜਿਹਦੇ ਵਿੱਚੋਂ ਇੱਕ ਆਪਣੀ ਧਰਤੀ ਹੈਗੀ, ਉੱਪਰ ਛੇ ਹੋ ਗਏ ਤੇ ਥੱਲੇ ਜਿਹੜੇ ਸੱਤ ਪਤਾਲ ਹੋ ਗਏ, ਅਤਲ ਲੋਕ, ਵਿਤਲ ਲੋਕ, ਸੁਤਲ ਲੋਕ, ਮਹਾਤਲ ਲੋਕ, ਪਤਾਲ ਲੋਕ, ਰਸਾਤਲ ਲੋਕ, ਜਾਤ ਰਸਾਤਲ ਓਟ ਤਿਹਾਰੀ, ਜਿੱਦਾਂ ਪੜ੍ਹਦੇ ਆ ਨਾ। ਸੋ ਇਹ ਚੀਜ਼ ਹੈਗੀ ਹੈ। ਫਿਰ ਗੁਣ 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 ਗਾਵੇ ਗਾਵੇ ਗੁਣ ਸ਼ੇਸ਼ ਸਹਿਸ ਜੇ ਬਾਰਸ, ਇਹ ਸ਼ੇਸ਼ਨਾਗ ਜਿਹੜਾ ਹੈਗਾ ਇੱਥੇ ਹੈਗਾ। ਇਸੇ ਤਰ੍ਹਾਂ ਆਪਾਂ ਪੜ੍ਹਦੇ ਹਾਂ ਸਾਤ ਆਕਾਸ਼ ਨੇ ਉੱਪਰ ਹੈ ਨਾ, ਚੌਦਸ ਚੌਦਾਂ ਲੋਕ ਮਝਾਰ, ਚੁਮ ਤੁਮ ਹੋ ਪੁਰੀ ਚਤੁਰਦਸ ਕੰਤਾ। ਚਤੁਰਦਸ ਦਾ ਮਤਲਬ ਚੌਦਾਂ, ਤੇ ਇਹ ਚੌਦਾਂ ਪੁਰੀਆਂ ਦਾ ਜਿਹੜਾ ਇੱਕ ਬ੍ਰਹਮੰਡ ਬਣਦਾ, ਇਹ ਸਾਰਾ ਇੱਕ ਬ੍ਰਹਮੰਡ ਹੈ ਜਿਹਦੇ ਵਿੱਚ ਸੱਤ ਆਕਾਸ਼ ਨੇ, ਸੱਤ ਪਤਾਲ ਨੇ। ਫਿਰ ਇਸ ਤਰ੍ਹਾਂ ਦੇ ਬਹੁਤ ਸਾਰੇ ਬ੍ਰਹਮੰਡ ਨੇ, ਜੇ ਅੰਡ ਤੇ ਬ੍ਰਹਮੰਡ ਕੀਨ ਚੌਦਾਂ ਖੰਡ, ਜੇ ਕੀਨ ਜਗਤ ਪਸਾਰ ਰਚਿਓ ਵਿਚਾਰ ਵਿਚਾਰ। ਇਹ ਸਾਰਾ ਜਿਹੜਾ ਹੈਗਾ ਇਹ ਇਸ ਤਰ੍ਹਾਂ ਬਣਿਆ। ਫਿਰ ਇਹ ਮੇਰ ਪਰਬਤ ਹੈ, ਇਹ ਜਿਹੜਾ ਅਸਮਾਨ ਤੱਕ ਜਾਂਦਾ ਹੈ, ਜਿਸ ਤੇ ਗੁਰੂ ਨਾਨਕ ਦੇਵ ਜੀ ਚਲਦੇ ਚਲਦੇ ਯੋਗੀਆਂ ਦੇ ਨਾਲ, ਸਿੱਧਾਂ ਦੇ ਨਾਲ ਜਾਂਦੇ ਜਾਂਦੇ ਆਕਾਸ਼ ਲੋਕ ਤੱਕ ਪਹੁੰਚ ਗਏ। ਅੱਗੇ ਜਾ ਕੇ ਭਗਤਾਂ ਦੀਆਂ ਪੁਰੀਆਂ ਆ ਗਈਆਂ। ਫਿਰ ਇੱਥੇ ਸੱਤ ਸਮੁੰਦਰ ਨੇ ਆਪਣਾ, ਇੱਕ ਪਹਿਲਾਂ ਨਮਕ ਦਾ ਸਮੁੰਦਰ ਹੈ, ਫਿਰ ਅੱਗੇ ਹੋਰ ਦੁੱਧ ਦਾ ਸਮੁੰਦਰ ਹੈ। ਜਿਵੇਂ ਕਹਿੰਦੇ ਨਹੀਂ ਹੈ, ਨਾਨਕ ਮੇਰ ਸ਼ਰੀਰ ਕਾ ਇੱਕ ਰਥਿਕ ਰਤਵਾ। ਇਹ ਮੇਰ ਪਰਬਤ ਜਿਹੜਾ ਹੈਗਾ ਨਾ, ਜਿਵੇਂ ਕਹਿੰਦੇ ਨਾ ਚੌਦਾਂ ਰਤਨ ਨਿਕਾਲਿਅਨ ਕੀਤੋਨ ਚਾਨਣ, ਉਸੇ ਤਰ੍ਹਾਂ ਜਿਹੜਾ ਮੇਰ ਪਰਬਤ ਹੈ ਨਾ, ਮੇਰ ਮਾਧਾਨ ਨਹੀਂ ਆਉਂਦਾ, ਉਹ ਵੀ ਇਹ ਮੇਰ ਮਾਧਾਨ ਹੈ, ਜਿਹਦੇ ਸਮੁੰਦਰ ਮੰਥਨ ਜਿਹਦੇ ਨਾਲ ਹੁੰਦਾ ਹੈਗਾ। ਸੋ ਸਪੇਸ ਕੁਝ ਨਹੀਂ ਹੁੰਦਾ, ਕੋਈ ਰਾਕੇਟ ਬਾਹਰ ਨਹੀਂ ਜਾ ਰਿਹਾ, ਕਿਉਂਕਿ ਆਕਾਸ਼ ਜਿਹੜਾ ਹੈ ਉਹ ਕਵਰਡ ਹੈ। ਵਿਣ ਥੰਮਾ ਗਗਨ ਰਹਾਇਆ, ਇੱਕ ਆਕਾਸ਼ ਕਵਰਡ ਹੈਗਾ, ਫਿਰ ਦੂਸਰਾ ਆਕਾਸ਼, ਤੀਸਰਾ ਆਕਾਸ਼, ਚੌਥਾ ਆਕਾਸ਼, ਇਸ ਤਰ੍ਹਾਂ ਆਕਾਸ਼ ਦੇ ਉੱਪਰ ਆਕਾਸ਼, ਪਤਾਲ ਦੇ ਥੱਲੇ ਪਤਾਲ। ਤਾਂ ਸਾਇੰਸ ਨੇ ਅਜੇ ਤੱਕ ਅੱਠ ਮੀਲ ਤੋਂ ਥੱਲੇ ਖੋਦਿਆ ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ ਪਤਾਲ ਦਾ ਕੁਝ ਵੀ। ਔਰ ਉੱਪਰ ਜਿਹੜਾ ਉਹ ਗੱਪਾਂ ਮਾਰਦੇ ਨੇ, ਉਹ ਸਭ ਇਮੇਜਿਨਰੀ ਫੇਕ ਵੀਡੀਓਜ਼ ਹੁੰਦੀਆਂ ਨੇ। ਉੱਪਰ ਉਹ ਜਾ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਆਪਰੇਸ਼ਨ ਫਿਸ਼ਬੋਲ ਕੀਤਾ ਸੀ, ਮਿਸਾਈਲ ਛੱਡੇ ਸੀ ਆਕਾਸ਼ ਨੂੰ ਤੋੜਨ ਵਾਸਤੇ, ਪਰ ਆਕਾਸ਼ ਤੋੜ ਨਹੀਂ ਪਾਏ ਉਹ, ਕਿਉਂਕਿ it is not possible with the human technology to break the Gagan. ਜਿਹੜਾ ਗਗਨ ਹੈਗਾ, ਅੰਬਰ ਧਰਤ ਵਿਛੋੜ ਚੰਦੋਆ ਤਾਣਿਆ, ਆਪਣੇ ਉੱਪਰ ਇੱਕ ਚੰਦੋਆ ਤਣਿਆ ਹੋਇਆ ਹੈ। ਵਿਣ ਥੰਮਾ ਗਗਨ ਰਹਾਏ ਸ਼ਬਦ ਨਿਸ਼ਾਨਿਆ, ਬਿਨਾਂ ਥੰਬਿਆਂ ਤੋਂ ਇੱਕ ਗਗਨ ਅਸਮਾਨ ਰੱਖਿਆ ਹੋਇਆ ਉੱਪਰ, ਉਹ ਅਸਮਾਨ ਐਦਾਂ ਕੋਈ ਬੰਦਾ ਤੋੜ ਨਹੀਂ ਸਕਦਾ। ਸੋ ਗੁਰੂ ਨਾਨਕ ਦੇਵ ਜੀ ਜਦ ਮਾਊਂਟ ਮੇਰ ਤੇ ਗਏ ਸੀਗੇ, ਤਾਂ ਮੇਰ ਪਰਬਤ ਤੇ ਸਿੱਧਾਂ ਨੇ ਪੁੱਛਿਆ ਸੀ, ਕੌਣ ਸ਼ਕਤ ਤੋਹੇ ਇਹ ਲਿਆਈ, ਇੱਥੇ ਕਿਵੇਂ ਆ ਗਏ ਤੁਸੀਂ? ਕਿਉਂਕਿ ਇੱਥੇ ਤਾਂ ਸਿਰਫ ਸ਼ਕਤੀ ਦੇ ਨਾਲ ਸਿੱਧ ਪੁਰਸ਼ ਹੀ ਆ ਸਕਦੇ ਆ, ਆਮ ਬੰਦਾ ਨਹੀਂ ਆ ਸਕਦਾ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਪਰਮੇਸ਼ਰ ਦੇ ਸਤਨਾਮ ਦੀ ਸ਼ਕਤੀ ਦੇ ਨਾਲ ਆਪਾਂ ਇੱਥੇ ਪਹੁੰਚੇ ਹਾਂ। ਸੋ ਇਸ ਪ੍ਰਕਾਰ ਸਾਰਾ ਚੱਲਦਾ ਹੁੰਦਾ ਹੈਗਾ। ਸੋ ਇੱਕ ਅੰਡ ਤੋਂ ਬ੍ਰਹਮੰਡ ਬਣਦਾ, ਅੰਡ ਤੇ ਬ੍ਰਹਮੰਡ ਕੀਨੇ ਸੋ ਚੌਦਾਂ ਖੰਡ, ਚੌਦਾਂ ਖੰਡਾਂ ਦੇ ਵਿੱਚ ਸੱਤ ਆਕਾਸ਼ ਸੱਤ ਪਤਾਲ ਹੁੰਦੇ ਨੇ। ਜਿਹੜਾ ਆਪਣਾ ਨੋਨ ਵਰਲਡ ਹੈਗਾ ਉਹ ਇੱਥੇ ਹੈਗਾ, ਠੀਕ ਹੈ। ਉਸੇ ਸੈਂਟਰ ਵਿੱਚ ਜਿਹੜਾ ਮੈਗਨੈਟਿਕ ਨਾਰਥ ਹੈਗਾ ਉਹ ਮਾਊਂਟ ਮੇਰੂ ਹੈਗਾ। ਸੋ ਇਹ ਸਾਰੀ ਚੀਜ਼ਾਂ ਹੁੰਦੀਆਂ ਨੇ। ਅੱਛਾ, ਜਿਹੜਾ ਸੂਰਜ ਹੈ, ਹੁਣ ਸੂਰਜ ਜਿਹੜਾ ਹੈਗਾ ਉਹ ਆਕਾਸ਼ ਤੋਂ ਥੱਲੇ ਹੈ। ਲੋਕੀ ਕਹਿੰਦੇ ਨਾ ਸਪੇਸ ਵਿੱਚ ਜਾ ਕੇ ਸੂਰਜ ਆਪਣਾ ਕਿੰਨਾ ਸੋਲਾਂ ਕਰੋੜ ਕਿਲੋਮੀਟਰ ਦੂਰ ਹੈਗਾ। ਨਹੀਂ, ਸੋਲਾਂ ਕਰੋੜ ਕਿਲੋਮੀਟਰ ਕੋਈ ਦੂਰ ਨਹੀਂ ਹੈਗਾ, ਉਹ ਆਪਣੇ ਅਸਮਾਨ ਤੋਂ ਲਗਭਗ ਸੌ ਕਿਲੋਮੀਟਰ ਜਾਂ ਡੇਢ ਸੌ ਮੈਕਸ ਦੇ ਅੰਦਰ ਅੰਦਰ ਹੀ ਹੈਗਾ। ਔਰ ਜਿਹੜਾ ਚੰਦਰਮਾ ਹੈਗਾ ਉਹ ਵੀ ਉਸ ਲਗਭਗ ਸੂਰਜ ਦੇ ਹਾਈਟ ਤੋਂ ਥੋੜਾ ਜਿਹਾ ਅੱਗੇ ਪਿੱਛੇ ਹੈਗਾ, ਬਟ ਉਹ ਵੀ ਆਪਣੇ ਅਸਮਾਨ ਤੋਂ ਥੱਲੇ ਹੀ ਹੈਗਾ ਸਾਰਾ ਕੁਝ, ਅਸਮਾਨ ਤੋਂ ਉੱਪਰ ਨਹੀਂ ਹੈਗਾ ਇਹ ਵਾਲੇ ਸੂਰਜ ਚੰਦਰਮਾ।
ਤੇ ਜਿਹੜੇ ਤਾਰੇ ਨੇ, ਤਾਰੇ ਕੀ ਨੇ? ਤਾਰੇ ਜਿੱਦਾਂ ਕਹਿੰਦੇ ਕਿ ਸੂਰਜ ਤੋਂ ਹੀ ਵੱਡੇ ਨੇ, ਇਸ ਤਰ੍ਹਾਂ ਕੁਝ ਨਹੀਂ ਹੈ। ਤਾਰੇ ਜਿਹੜੇ ਨੇ ਉਹ ਇੱਕ ਲਾਈਕ ਬਿਊਟੀਫਿਕੇਸ਼ਨ ਆਫ ਦਾ ਆਕਾਸ਼, ਆਕਾਸ਼ ਦੇ ਵਿੱਚ ਸੁੰਦਰਤਾ ਵਾਸਤੇ, ਜਿਵੇਂ ਗੁਰੂ ਜੀ ਨੇ ਦੱਸਿਆ ਨਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਉਹ ਮੋਤੀਆਂ ਵਾਂਗ ਅਸਮਾਨ ਦੇ ਵਿੱਚ ਤਾਰੇ ਜੜੇ ਹੋਏ ਨੇ। ਤਾਂ ਹੀ ਭੰਗਰਨਾਥ ਜਦ ਤੋੜ ਕੇ ਲਾਇਆ ਸੀਗਾ ਅਸਮਾਨ ਤੋਂ ਤਾਰੇ, ਤੇ ਉਹਦਾ ਇਹੀ ਕਨਸੈਪਟ ਸੀਗਾ ਕਿ ਉਹ ਇੰਨੀ ਪਾਵਰ ਸੀਗੀ ਕਿ ਅਸਮਾਨ ਤੋਂ ਤਾਰੇ ਵੀ ਤੋੜ ਕੇ ਲਿਆਇਆ। ਸੋ ਜਿਹੜਾ ਗਗਨ ਮੈਂ ਥਾਲ ਰਵਚੰਦ ਦੀਪਕ ਬਣੇ, ਤਾਂ ਰਵੀ ਤੇ ਚੰਦਰਮਾ ਇਹ ਦੋਨੋਂ ਦੀਪਕ ਨੇ। ਦੀਪਕ, ਦੀਪਕ ਮਤਲਬ ਲਾਈਟ ਐਮਿਟਿੰਗ ਆਬਜੈਕਟਸ। ਤਾਂ ਸੂਰਜ ਦੀ ਆਪਣੀ ਲਾਈਟ ਹੈ ਔਰ ਚੰਦਰਮਾ ਦੀ ਆਪਣੀ ਲਾਈਟ ਹੈ, ਔਰ ਦੋਨੋਂ ਸੂਰਜ ਤੇ ਚੰਦਰਮਾ ਸਾਡੀ ਧਰਤੀ ਦੇ ਦੁਆਲੇ ਉੱਪਰ ਅੱਗੇ ਪਿੱਛੇ ਘੁੰਮਦੇ ਰਹਿੰਦੇ ਨੇ। ਇਸੇ ਕਰਕੇ ਜਿੱਥੇ ਸੂਰਜ ਜਾਂਦਾ ਉੱਥੇ ਦਿਨ ਹੋ ਜਾਂਦਾ ਹੈ ਤੇ ਰਾਤ ਹਟ ਜਾਂਦੀ ਹੈ। ਫਿਰ ਜਦ ਸੂਰਜ ਆਪਣੀ ਮੂਵਮੈਂਟ ਦੇ ਪਾਥ ਚੇਂਜ ਕਰਦਾ ਹੈ, ਬਰੋਡ ਕਰਦਾ ਹੈ, ਤਾਂ ਉਸ ਤਰ੍ਹਾਂ ਸਰਦੀਆਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ ਸੈਂਟਰਲ ਏਰੀਆਜ਼ ਦੇ ਵਿੱਚ, ਤੇ ਜਦੋਂ ਉਹ ਵਾਪਸ ਆਉਣਾ ਸ਼ੁਰੂ ਕਰਦਾ ਹੈ ਤਾਂ ਆਊਟਸਾਈਡ ਵਾਲੇ ਏਰੀਆਜ਼ ਦੇ ਵਿੱਚ ਸਰਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਸੂਰਜ ਦੀ ਮੂਵਮੈਂਟ ਦੇ ਨਾਲ ਸਰਦੀ ਗਰਮੀ ਹੁੰਦੀ ਹੈ, ਦਿਨ ਰਾਤ ਹੁੰਦੀ ਹੈ, ਨਾ ਕਿ ਧਰਤੀ ਦੀ ਮੂਵਮੈਂਟ ਨਾਲ। ਧਰਤੀ ਉੱਥੇ ਹੀ ਟਿਕੀ ਹੋਈ ਹੈ। ਸ਼ੇਸ਼ਨਾਗ ਮੰਨਿਆ ਜਾਂਦਾ ਹੈ ਕਿ ਉਹ ਕੈਰੀ ਕਰ ਰਿਹਾ ਹੈ ਇੱਕ ਬ੍ਰਹਮੰਡ ਨੂੰ। ਸੋ ਇਹ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਦਸਮ ਗ੍ਰੰਥ ਸਾਹਿਬ ਜੀ ਵਿੱਚ ਤੁਹਾਨੂੰ ਇਹ ਮਿਲ ਜਾਏਗੀ, ਪਰ ਜਿਹੜੀ ਫੇਕ ਸੂਡੋ ਸਾਇੰਸ, ਨਕਲੀ ਸਾਇੰਸ ਹੈ, ਉਹਦੇ ਵਿੱਚ ਇਹ ਸਭ ਨਹੀਂ ਪਤਾ ਲੱਗੇਗਾ ਤੁਹਾਨੂੰ।